Hallelujah, hallelujah, hallelujah. Thank you, Jesus. Thank you, Father. Hallelujah, ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ। ਅੱਜ ਦੇ ਸੁੰਦਰ ਸਵੇਰ ਦੇ ਲਈ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ, ਤਾਰੀਫ ਕਰਦੀ ਹਾਂ ਪ੍ਰਭੂ ਜੀ। ਤੁਸੀਂ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ ਪਿਤਾ। ਤੁਸੀਂ ਦਇਆ ਦੇ ਸਾਗਰ ਜੀ, ਪਵਿੱਤਰ ਆਤਮਾ, ਮੈਂ ਤੁਹਾਡਾ thanks ਕਰਦੀ, ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ ਖੁਦਾ ਬਾਪ, ਤੁਸੀਂ ਸਾਨੂੰ ਰਾਤ ਤੋਂ ਸੰਭਾਲ ਕੇ ਰੱਖਿਆ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਆਰੇ ਪ੍ਰਭੂ ਜੀ। ਅੱਜ ਦਾ ਸੁੰਦਰ ਸਮਾਂ ਤੁਸੀਂ ਦਿਖਾਇਆ ਮੇਰੇ ਪਰਮੇਸ਼ਰ, ਆਪਣੀ ਮਹਿਮਾ ਲਈ ਮੇਰੇ ਪਰਮੇਸ਼ਰ ਖੁਦਾ ਬਾਪ ਅੱਜ ਦਾ ਦਿਨ ਦਿੱਤਾ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਪ੍ਰਾਰਥਨਾ ਕਰਦੀ ਹਾਂ, ਜਿੰਨੇ ਵੀ ਖੁਦਾ ਬਾਪ ਸ਼ੈਤਾਨ ਦੀ ਯੋਜਨਾ, ਵੈਰੀ ਦੀ ਸ਼ਕਤੀ ਇਹਨਾਂ ਦੇ ਘਰਾਣੇ ਚੋਂ, ਬੱਚਿਆਂ ਚੋਂ ਆਊਟ ਹੋ ਜੇ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੇ ਵਚਨ 'ਚ ਲਿਖਿਆ ਯਹੋਵਾ, ਤੁਹਾਡਾ ਵਚਨ ਕਹਿੰਦਾ, ਨਾ ਡਰ, ਨਾ ਘਬਰਾ, ਮੈਂ ਸਦਾ ਤੇਰੇ ਅੰਗ ਸੰਗ ਹਾਂ। ਸੱਚਮੁੱਚ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਸਾਡੇ ਅੰਗ ਸੰਗ ਚੱਲਦੇ ਜੀ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡਾ ਆਤਮਾ ਸਾਡੇ ਜੀਵਨ 'ਚ ਕਾਰਜ ਕਰਦਾ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਜਿੰਨੇ ਵੀ ਜਿੰਨੇ ਖੁਦਾ ਬਾਪ ਤੁਹਾਡੀ ਹਜ਼ੂਰੀ ਦੇ ਵਿੱਚ ਇਕੱਠੇ ਹੋਏ ਨੇ ਪਿਤਾ, ਤੁਹਾਡਾ ਆਤਮਾ ਉਹਨਾਂ ਦੇ ਜੀਵਨ 'ਚ ਕਾਰਜ ਕਰੇ ਮੇਰੇ ਪਿਆਰੇ ਪ੍ਰਭੂ ਜੀ। ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਇਹਨਾਂ ਦੇ ਘਰਾਣੇ 'ਚੋਂ, ਬੱਚੇ 'ਚੋਂ, ਫੈਮਿਲੀ 'ਚ ਆਊਟ ਹੋ ਜੇ ਪਿਤਾ। ਯਹੋਵਾ ਪਰਮੇਸ਼ਰ, ਤੁਸੀਂ ਦਇਆਵਾਨ, ਕਿਰਪਾਲੂ, ਦਿਆਲੂ ਪਰਮੇਸ਼ਰ ਜੀ। ਤੁਸੀਂ ਦਇਆ ਦੇ ਸਾਗਰ ਜੀ, ਪਵਿੱਤਰ ਆਤਮਾ। ਮੈਂ ਤੁਹਾਡਾ thanks ਕਰਦੀ ਹਾਂ ਪਿਤਾ, ਤੁਹਾਡੀ ਤਾਰੀਫ ਕਰਦੀ ਹਾਂ ਪ੍ਰਭੂ ਜੀ। ਤੁਹਾਡੇ ਪਿਤਾ ਸੁੰਦਰ ਨਾਮ ਨੂੰ ਜਲਾਲ ਤੇ ਮਹਿਮਾ ਦੇਣੀ ਹੈ ਪ੍ਰਭੂ ਜੀ। ਤੁਹਾਡਾ ਆਤਮਾ ਕਾਰਜ ਕਰੇ ਮੇਰੇ ਪਰਮੇਸ਼ਰ ਯਹੋਵਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਤੁਹਾਡੇ ਵਚਨ 'ਚ ਲਿਖਿਆ ਪ੍ਰਭੂ, ਤੁਸੀਂ ਕਿਹਾ ਮੈਂ ਆਪਣੇ ਦੂਤਾਂ ਨੂੰ ਤੁਹਾਡੇ ਅੱਗੇ ਭੇਜਾਂਗਾ ਜੋ ਤੁਹਾਡੇ ਮਾਰਗ ਨੂੰ ਤਿਆਰ ਕਰਨਗੇ। ਮੇਰੇ ਪਿਤਾ, ਤੁਹਾਡੇ ਸਵਰਗੀ ਦੂਤ ਸਾਡੇ ਸਭਾਂ ਦੇ ਮਾਰਗ ਤਿਆਰ ਕਰ ਰਹੇ ਨੇ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ। ਆਪਣੇ ਦੂਤਾਂ ਨੂੰ ਤੁਸੀਂ ਭੇਜਿਆ ਸਾਡੀ ਲਾਈਫ 'ਚ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ, ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਹਰ ਇੱਕ ਮੌਤ ਦੀ ਸਪਿਰਿਟ ਇਹਨਾਂ ਦੀ ਫੈਮਿਲੀ 'ਚ, ਘਰਾਣੇ 'ਚ, ਬੱਚੇ ਆਊਟ ਕਰਦੀ ਹਾਂ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੇ ਵਚਨ 'ਚ ਲਿਖਿਆ ਹੈ, ਤੁਸੀਂ ਕਿਹਾ ਤੁਸੀਂ ਲੰਬਾ ਜੀਓਗੇ, ਤੁਸੀਂ ਮੇਰੇ ਕੰਮਾਂ ਨੂੰ ਕਰੋਗੇ ਮੇਰੇ ਖੁਦਾ ਬਾਪ। ਮੇਰੇ ਪਿਤਾ ਪਰਮੇਸ਼ਰ ਖੁਦਾ ਬਾਪ, ਤੈਨੂੰ ਜਾਣਨ ਵਾਲੇ ਪਿਤਾ ਲੰਬਾ ਜੀਣਗੇ ਮੇਰੇ ਪਰਮੇਸ਼ਰ। ਕਿਉਂਕਿ ਤੁਹਾਡੇ ਵਚਨ 'ਚ ਲਿਖਿਆ ਹੈ, ਤੁਸੀਂ ਕਿਹਾ ਤੁਸੀਂ ਮਰੋਗੇ ਨਹੀਂ, ਜੀਓਗੇ, ਮੇਰੇ ਕੰਮਾਂ ਦਾ ਵਰਣਨ ਕਰੋਗੇ। ਯਹੋਵਾ ਨੇ ਬਹੁਤ ਤਾੜਿਆ ਪਰ ਮੌਤ ਦੇ ਹਵਾਲੇ ਨਹੀਂ ਕੀਤਾ। ਮੇਰੇ ਪਿਆਰੇ ਪ੍ਰਭੂ ਜੀ, ਯਹੋਵਾ ਪਰਮੇਸ਼ਰ, ਤੁਸੀਂ ਖੁਦਾ ਬਾਪ ਇਹਨਾਂ ਨੂੰ ਲੰਬੀ ਆਯੂ ਦਿੱਤੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ।
ਮੇਰੇ ਪਿਤਾ ਪਰਮੇਸ਼ਰ ਯਹੋਵਾ, ਤੁਸੀਂ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੇ ਮੇਰੇ ਪਿਆਰੇ ਪ੍ਰਭੂ ਜੀ। ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਇਹਨਾਂ ਦੇ ਘਰਾਣੇ ਚੋਂ, ਬੱਚਿਆਂ ਚੋਂ, ਫੈਮਿਲੀ ਚੋਂ ਖਤਮ ਕੀਤੀ ਪ੍ਰਭੂ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੇ ਵਚਨ 'ਚ ਲਿਖਿਆ ਹੈ, ਤੁਸੀਂ ਕਿਹਾ ਮੈਂ ਆਪਣਾ ਵਚਨ ਭੇਜ ਕੇ ਚੰਗਿਆਂ ਕਰਦਾ, ਆਉਣ ਵਾਲੀ ਤਬਾਹੀ ਤੋਂ ਬਚਾਉਣਾ ਵਾਂ। ਮੇਰੇ ਪਿਤਾ ਪਰਮੇਸ਼ਰ, ਤੁਸੀਂ ਆਪਣਾ ਵਚਨ ਭੇਜ ਕੇ ਚੰਗਿਆਂ ਕੀਤਾ। ਮੇਰੇ ਪਿਆਰੇ ਪ੍ਰਭੂ ਜੀ, ਹਰ ਇੱਕ ਰੋਗ, ਦੁੱਖ, ਬਿਮਾਰੀ ਦੇ ਜੀਵਨ ਚੋਂ ਖਤਮ ਕੀਤੀ ਗਈ ਪ੍ਰਭੂ। ਤੁਹਾਡਾ ਆਤਮਾ ਕਾਰਜ ਕਰਦਾ ਮੇਰੇ ਯਹੋਵਾ। ਯਹੋਵਾ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ, ਤੁਹਾਡੀ ਤਾਰੀਫ ਕਰਦੀ ਹਾਂ ਪ੍ਰਭੂ। ਤੂੰ ਮਹਾਨ, ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਹੈ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਖੁਦਾ ਬਾਪ ਤੁਹਾਡੀ ਹਜ਼ੂਰੀ 'ਚ ਜੁੜਦੇ ਨੇ ਪਿਤਾ, ਇਸ ਪ੍ਰਾਰਥਨਾ ਨੂੰ ਸੁਣਦੇ ਨੇ ਮੇਰੇ ਪਿਆਰੇ ਪ੍ਰਭੂ ਜੀ, ਮੈਂ ਇੱਕ ਇੱਕ ਜਿੰਨੇ ਨੂੰ ਪਿਤਾ ਤੁਹਾਡੇ ਲਹੂ ਦੇ ਵਿੱਚ ਕਵਰ ਕਰਦੀ ਹਾਂ। ਤੁਹਾਡੀ ਦਇਆ, ਤੁਹਾਡਾ ਫਜ਼ਲ, ਤੁਹਾਡਾ ਅਨੁਗ੍ਰਹਿ ਮੰਗਦੀ ਹਾਂ ਪ੍ਰਭੂ ਜੀ। ਮੇਰੇ ਪਿਆਰੇ ਮਹਾਨ, ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਪਿਤਾ, ਇੱਕ ਇੱਕ ਜਿਹਨੂੰ ਤੁਹਾਡੇ ਜਿੰਦਾ ਲਹੂ ਦੇ ਵਿੱਚ ਕਵਰ ਕਰਦੀ ਹੈ ਪਿਤਾ, ਇਹਨਾਂ ਦੇ ਘਰਾਂ ਨੂੰ, ਬਾਹਰਾਂ ਨੂੰ, ਪਰਿਵਾਰ ਨੂੰ, ਬੱਚਿਆਂ ਨੂੰ। ਜਦੋਂ ਤੁਹਾਡੇ ਵਚਨ 'ਚ ਲਿਖਿਆ, ਤੂਬਾ ਤੇਰਾ ਘਰਾਣਾ ਬਚਾਇਆ ਜਾਏਗਾ। ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਦੇ ਘਰਾਣੇ ਬਚਾਏ ਚੁੱਕੇ ਨੇ ਮੇਰੇ ਪਿਤਾ। ਤੁਸੀਂ ਇਹਨਾਂ ਨੂੰ ਉੱਤਮ ਆਸ਼ੀਸ਼ ਬਰਕਤਾਂ ਦਿੱਤੀਆਂ ਮੇਰੇ ਪਿਆਰੇ ਪ੍ਰਭੂ ਜੀ, ਨਵੇਂ ਰਾਸਤੇ ਨੂੰ ਓਪਨ ਕੀਤਾ ਪ੍ਰਭੂ। ਤੂੰ ਮਹਾਨ, ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ, ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੀ ਹਾਂ। ਆਮੀਨ, ਆਮੀਨ। God bless you all.